ਅਲੀ ਬਾਬਾ ਚਾਲੀ ਚੋਰ ਵਾਲਾ ਟੋਲਾ ਆ ਗਿਆ ਤੇ ਇਹਨਾਂ ਪੰਜਾਬ ਨੂੰ ਲੁੱਟ ਲਿਆ। ਪੰਜੀ ਤੀਹ ਪਰਸੈਂਟ ਇਹ ਲੁੱਟ ਕੇ ਖਾ ਗਏ ਆ, ਸੱਤਰ ਦਿੱਲੀ ਨੂੰ ਚਲੇ ਗਿਆ। ਇਹ ਇੱਕ ਦੁਬਾਰਾ ਮੁਗਲ ਆ ਗਏ ਨੇ। ਇਸ ਕਰਕੇ ਇਹਨਾਂ ਤੋਂ ਪੰਜਾਬ ਨੂੰ ਛੁਟਕਾਰਾ ਪਾਉਣਾ ਬਹੁਤ ਜ਼ਰੂਰੀ ਆ। ਯਾਰ, ਸੁਖਪਾਲ ਸਿੰਘ ਖਹਿਰਾ ਜਿਹੜੇ ਨੇ, ਉਹ ਮੇਰੇ ਵੱਡੇ ਭਰਾ ਨੇ। ਉਹ ਕਦੋਂ ਦੱਬੇ ਗਏ ਆ? ਜਾਂ ਤੇ ਉਹ ਦੱਬੇ ਦੱਬੇ ਗਏ ਤੇ ਆਪਾਂ ਇਸ ਕਰਕੇ ਸਮਝੀਏ ਨਾ ਵੀ ਉਹ ਪੰਜਾਬ ਛੱਡ ਕੇ ਆਉਣਾ, ਜਾਂ ਉਹ ਪੰਜਾਬ ਜਾਂਦੇ ਨਹੀਂ। ਅਸੀਂ ਤੇ ਰੋਜ਼ ਪੰਜਾਬ 'ਚ ਦੋਵੇਂ ਭਰਾ ਜਾਂਦੇ ਆ। ਹੁਣ ਫੇਰ ਸਾਡੀ ਤਿਆਰੀ ਆ, ਅੱਠ ਤਰੀਕ ਲੰਘ ਲੈਣ ਦੋ, ਆ ਜਿਹੜੀ ਨਡਾਲੇ ਇਲੈਕਸ਼ਨ 'ਚੋਂ ਬਿਜੀ ਨੇ, ਫੇਰ ਅਸੀਂ ਜਗ੍ਹਾ ਜਗ੍ਹਾ ਜਾਵਾਂਗੇ, ਲੋਕਾਂ ਨੂੰ ਅਸੀਂ ਲਾਮਬੰਦ ਕਰਾਂਗੇ, ਆਪਣੀ ਸਰਕਾਰ ਬਣਾਉਣ ਵਾਸਤੇ ਨਾਲ ਜੋੜਾਂਗੇ ਵੀ ਵਧੀਆ ਸਰਕਾਰ ਲਿਆਈਏ। ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਮਾਝੇ ਦੇ ਜੰਮੇ ਆ, ਚਾਰ ਪੀੜ੍ਹੀਆਂ ਵੈਰ ਨਹੀਂ ਛੱਡਦੇ। ਜਿੱਦਣ ਅਸੀਂ ਪਾਵਰ 'ਚ ਆ ਗਏ, ਪਹਿਲਾ ਪਰਚਾ ਇਹ ਮੁੱਖ ਮੰਤਰੀ ਦੇ ਦਿਆਂਗੇ। ਇੱਥੇ ਤੁਸੀਂ ਦੋਵੇਂ, ਇੱਥੇ ਮੈਂ ਜੇ। ਮੈਨੂੰ ਚੇਤਾ ਕਰਾ ਦਿਓ ਵੀ ਨਹੀਂ ਦਿੱਤਾ। ਪਹਿਲੀ ਦੀ ਗੱਲ, ਤੁਹਾਡਾ ਫੋਨ ਆਉਣ ਤੋਂ ਪਹਿਲਾਂ ਅੰਦਰ ਹੋਵੇ। ਇਹ ਜਿਹੜੇ ਆ ਨਾ ਸਾਰੇ, ਜਦੋਂ ਐਮਐਲਏ ਬਣ ਜਾਂਦੇ ਆ ਨਾ, ਫਿਰ ਇਹ ਅਫਸਰਾਂ ਨਾਲ ਰਲ ਜਾਂਦੇ ਆ, ਫਿਰ ਅਫਸਰ ਇਹਨਾਂ ਨੂੰ ਪੈਸੇ ਦਿੰਦੇ ਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ, ਦੇਸ਼ ਆਜ਼ਾਦ ਹੋਣ ਤੋਂ ਅੱਜ ਤੱਕ ਸਾਡੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ। ਜੇ ਇਮਾਨਦਾਰੀ ਨਾਲ ਬਣਾਉਂਦੇ ਤੇ ਉਹ ਚਾਂਦੀ ਦੀਆਂ ਬਣ ਜਾਣੀਆਂ ਸੀ। ਜੇ ਭ੍ਰਿਸ਼ਟਾਚਾਰ ਤੋਂ ਰਹਿਤ ਹੋਣ, ਕਿਸ ਤਰ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੋਵੇ? ਜਦੋਂ ਕਿਸੇ ਤੋਂ ਹੀ ਰੁਪਈਏ ਦੇ ਰਵਾਦਾਰ ਹੀ ਨਹੀਂ ਹੋਵਾਂਗਾ, ਉਹ ਯੁਰਤ ਕਰੂਗਾ ਨਾ ਸਰਕਾਰ ਸਰਕਾਰ ਨੂੰ ਨਾ ਕਰੂ ਅਫਸਰ ਕੋਈ। ਇਹ ਸਭ ਜਿਹੜੇ ਭ੍ਰਿਸ਼ਟਾਚਾਰ ਨਾਲ ਲਿਪਤ ਨੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਮਾਝੇ ਦੀ ਨੌ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹਨੂੰ ਮੁਗਲ ਲੁੱਟਦੇ ਆਏ, ਇਹਨੂੰ ਕਈ ਹਮਲਾਵਰ ਆਏ ਜਿਨ੍ਹਾਂ ਲੁੱਟਿਆ, ਪਰ ਪੰਜਾਬ ਉੱਥੇ ਦੀ ਉੱਥੇ ਖੜਾ ਆ। ਪੰਜਾਬ ਨੂੰ ਅੱਜ ਵੀ ਲੁੱਟ ਰਹੇ ਆ, ਪੰਜਾਬ ਨੂੰ ਕੁਝ ਨਹੀਂ ਹੋਣਾ। ਵਿਕਾਸ ਤੁਸੀਂ ਵੇਖ ਲਓ ਕੀ ਹੋਇਆ। ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਕਾਂਗਰਸ ਸਰਕਾਰ ਦੇ ਵਿੱਚ ਸਰਦਾਰ ਹਰਮਿੰਦਰ ਸਿੰਘ ਗਿੱਲ ਨੇ ਲਾਅ ਯੂਨੀਵਰਸਿਟੀ ਲਿਆਂਦੀ ਸੀ ਕੈਰੋਂ, ਜਿਹੜਾ ਬਹੁਤ ਵੱਡੀ ਵਧੀਆ ਯੂਨੀਵਰਸਿਟੀ ਸੀ। ਹਰ ਇੱਕ ਜਿਹੜੇ ਬੰਦੇ ਦੀ ਪਹੁੰਚ ਤੋਂ ਦੂਰ ਸੀ ਯੂਨੀਵਰਸਿਟੀ ਕਾਲਜ, ਗਰੀਬ ਪਰਿਵਾਰ ਦੀ, ਉਹਨਾਂ ਦੇ ਵੀ ਬੱਚੇ ਮੁੰਡੇ ਕੁੜੀਆਂ ਉੱਥੇ ਲਾਅ ਕਰਨੇ ਦੇ ਵੱਡੇ ਵੱਡੇ ਵਕੀਲ ਜੱਜ ਬਣ ਕੇ ਨਿਕਲਣੇ ਸੀ। ਉਹ ਸਰਕਾਰ ਬਣਦਿਆਂ ਹੀ ਇਹਨਾਂ ਬੰਦ ਕਰ ਦਿੱਤੀ। ਇਹਨਾਂ ਨੂੰ ਸਵਾਲ ਕਰੋ ਲਾਲਜੀਤ ਭੁੱਲਰ ਨੂੰ, ਭਗਵੰਤ ਮਾਨ ਜੀ ਨੂੰ, ਵੀ ਉਹ ਕਿਉਂ ਬੰਦ ਕੀਤੀ, ਉਹਦਾ ਫੰਡ ਕਿਉਂ ਨਹੀਂ ਜਾਰੀ ਕੀਤਾ ਗਿਆ? ਯੂਨੀਵਰਸਿਟੀ ਬੰਦ ਕਰ ਦਿੱਤੀ ਗਈ, ਉਹ ਤੋਂ ਨਵਾਂ ਪ੍ਰੋਜੈਕਟ ਤੇ ਕੀ ਲਿਆਉਣਾ ਸੀ ਇਹਨੇ? ਕੋਈ ਹਾ ਦਾ ਨਾਰਾ ਮਾਰਨ, ਕੋਈ ਗੱਲ ਕਰਨ, ਸਾਨੂੰ ਪਤਾ ਹੋਵੇ ਵੀ ਇਹ ਜਾ ਕੇ ਲੜ ਰਹੇ ਆ ਮੁੱਖ ਮੰਤਰੀ ਨਾਲ ਆਪਦਾ ਕੋਈ ਲਿਆਉਣ ਵਾਸਤੇ, ਕੋਈ ਪ੍ਰਾਈਵੇਟ ਕੰਪਨੀਆਂ ਨੂੰ ਅਪਰੋਚ ਕਰ ਰਹੇ ਆ। ਇਹ ਕਦੀ ਸੁਣੀ ਜੇ ਕਿ ਐਮਐਲਏ ਮੰਤਰੀ ਦੀ ਗੱਲ ਕੋਈ ਇਹੋ ਜਿਹੀ?
ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਜਿਹੜੀ ਹਰ ਪਾਰਟੀ ਵੱਲੋਂ ਕੀਤੀ ਜਾ ਰਹੀ ਆ, ਪਰ ਇੱਥੇ ਕਿਤੇ ਨਾ ਕਿਤੇ ਸਵਾਲ ਉੱਠਦਾ ਏ ਕਿ ਜਿਹੜੇ ਪੁਰਾਣੇ ਲੀਡਰ ਜਿਹੜੇ ਲਸੂੜੀ ਵਾਂਗ ਕੁਰਸੀ ਦੇ ਨਾਲ ਚਿੰਬੜੇ ਹੋਏ ਨੇ, ਜਿਨ੍ਹਾਂ ਨੂੰ ਜਨਤਾ ਵੇਖ ਕੇ ਅੱਕ ਚੁੱਕੀ ਆ, ਉਹ ਅੱਜ ਵੀ ਲੋਕਾਂ ਦੇ ਘਰਾਂ 'ਚ ਜਾ ਰਹੇ ਨੇ ਤੇ ਵੋਟਾਂ ਮੰਗ ਰਹੇ ਨੇ। ਉਹ ਕਿਸ ਬਲੇਵ ਤੇ ਵੋਟਾਂ ਮੰਗ ਰਹੇ ਨੇ ਤੇ ਕੌਣ ਪੰਜਾਬ ਦਾ ਭਲਾ ਕਰੇਗਾ, ਕੌਣ ਕਿਸਾਨੀ ਦੀ ਗੱਲ ਕਰੂਗਾ, ਕੌਣ ਸਾਡੀ ਕੌਮ ਦੀ ਗੱਲ ਕਰੇਗਾ? ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਸਾਡੇ ਨਾਲ ਕਾਂਗਰਸ ਦੇ ਕਿਸਾਨ ਵਿੰਗ ਦੇ ਪੰਜਾਬ ਪ੍ਰਧਾਨ ਕਿਰਨਜੀਤ ਸਿੰਘ ਮਿੱਠਾ, ਜਿਹੜੇ ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ ਤਰਨਤਾਰਨ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਪੰਜਾਬ ਦਾ ਭਲਾ ਹੋਊਗਾ ਤੇ ਕਿਹੜੇ ਨਵੇਂ ਲੀਡਰ ਉੱਠਣਗੇ ਜਿਹੜੇ ਪੰਜਾਬ ਦਾ ਭਲਾ ਕਰਨਗੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਏਟੀ Pro news ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਧੰਨਵਾਦ ਜੀ ਬਾਬਾ ਜੀ।
ਸਰ, ਜ਼ਰੂਰ ਦੱਸਿਓ ਕਿ ਜਿਹੜੇ ਲੀਡਰ ਭ੍ਰਿਸ਼ਟਾਚਾਰ ਦੇ ਵਿੱਚ ਜਾਂ ਪੁਰਾਣੇ, ਜਿਨ੍ਹਾਂ ਨੂੰ ਲੋਕ ਜਨਤਾ ਅੱਕ ਗਈ ਵੇਖ ਵੇਖ, ਉਹ ਕਿਸ ਬਲੇਵ ਤੇ ਦੁਬਾਰਾ ਜਾ ਕੇ ਲੋਕਾਂ ਨੂੰ ਵੋਟਾਂ ਮੰਗ ਰਹੇ ਨੇ ਤੇ ਕਿਸ ਰਾਬਤਾ ਕਾਇਮ ਕਰ ਰਹੇ ਨੇ?
ਉਹ ਤੇ ਬਾਬਾ ਜੀ, ਮੈਂ ਹਾਈ ਕਮਾਂਡ ਨੂੰ ਵੀ ਬੇਨਤੀ ਕਰ ਚੁੱਕਾ ਆਪਣੀ ਪਾਰਟੀ ਦੇ ਵਿੱਚ, ਜਿੱਥੇ ਮੈਂ ਕਰ ਸਕਦਾ ਸੀ, ਪੰਜਾਬ 'ਚ ਵੀ, ਦਿੱਲੀ 'ਚ ਵੀ, ਵੀ ਆਪਾਂ ਪਾਰਟੀ ਬਚਾਉਣੀ ਆ ਤੇ ਜਿਹੜੇ ਪੰਜਾਬ ਦੀ ਗਾਂਹ ਹੁਣ ਪੜ੍ਹੀ ਲਿਖੀ ਜਨਰੇਸ਼ਨ ਆ, ਜਿਹੜੀ ਨਵੀਂ ਪੀੜ੍ਹੀ ਆ ਰਹੀ ਆ, ਇਹ ਬਦਲਾਅ ਚਾਹੁੰਦੀ ਆ। ਇਸੇ ਬਦਲਾਅ ਕਰਕੇ ਅੱਗੇ ਉਹ ਨਵੀਂ ਪਾਰਟੀ ਇੱਕ ਸਟੈਂਡ ਹੋਈ ਤੇ ਉਹਨਾਂ ਧੋਖੇ ਦੇ ਨਾਲ ਇਸੇ ਬਦਲਾਅ ਕਰਕੇ ਸਾਡੀ ਨੌਜਵਾਨ ਪੀੜ੍ਹੀ ਨੇ ਵੋਟਾਂ ਪਾ ਦਿੱਤੀਆਂ ਤੇ ਸਰਕਾਰ ਬਣਾ ਦਿੱਤੀ ਵੀ ਇਹ ਸਾਡੇ ਪੰਜਾਬ ਨੂੰ ਸੋਹਣਾ ਬਣਾਉਣਗੇ, ਵਧੀਆ ਬਣਾਉਣਗੇ, ਸਾਡੀ ਕਿਸਾਨੀ ਨੂੰ ਉੱਤੇ ਲਿਆਉਣਗੇ, ਸਾਡੇ ਨੌਜਵਾਨ ਮੁੰਡੇ ਕੁੜੀਆਂ ਵਾਸਤੇ ਰੁਜ਼ਗਾਰ ਦਾ ਪ੍ਰਬੰਧ ਕਰਨਗੇ। ਪਰ ਇਹਨਾਂ ਨੇ ਮਤਲਬ ਕੀਤਾ ਹੀ ਕੱਖ ਨਹੀਂ। ਇਹਨਾਂ ਦੇ ਵਿੱਚੋਂ ਇੱਕ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਛੱਡ ਕੇ ਬਾਕੀ ਸਾਰੀ ਇੱਕ ਉਹ ਕੀ ਕਹਿੰਦੇ ਹੁੰਦੇ ਚਾਲੀ ਚੋਰ ਵਾਲਾ ਟੋਲਾ, ਜਿਹੜਾ ਅਲੀ ਬਾਬਾ ਚਾਲੀ ਚੋਰ ਵਾਲਾ ਟੋਲਾ ਆ ਗਿਆ ਤੇ ਇਹਨਾਂ ਪੰਜਾਬ ਨੂੰ ਲੁੱਟ ਲਿਆ। ਪੰਜੀ ਤੀਹ ਪਰਸੈਂਟ ਇਹ ਲੁੱਟ ਕੇ ਖਾ ਗਏ ਆ, ਸੱਤਰ ਦਿੱਲੀ ਨੂੰ ਚਲੇ ਗਿਆ। ਇਹ ਇੱਕ ਦੁਬਾਰਾ ਮੁਗਲ ਆ ਗਏ ਨੇ। ਇਸ ਕਰਕੇ ਇਹਨਾਂ ਤੋਂ ਪੰਜਾਬ ਨੂੰ ਛੁਟਕਾਰਾ ਪਾਉਣਾ ਬਹੁਤ ਜ਼ਰੂਰੀ ਆ ਤੇ ਬਦਲਾਅ ਇਹਦੇ ਵਿੱਚ ਬਹੁਤ ਜ਼ਰੂਰੀ ਆ। ਤੇ ਮੈਂ ਆਪਣੀ ਪਾਰਟੀ ਨੂੰ ਬੜੀ ਵਾਰ ਬੇਨਤੀ ਕਰ ਚੁੱਕਾ ਹਾਂ ਵੀ ਨਵੀਆਂ ਸੀਟਾਂ ਦਿਓ, ਜਿਹੜੇ ਪੁਰਾਣੇ ਬੰਦੇ ਨੇ ਇਹਨਾਂ ਨੂੰ ਸੰਗਠਨ ਨਾਲ ਜੋੜ ਦਿਓ, ਸੰਗਠਨ ਚਲਾਓ, ਪਾਰਟੀ ਮਜ਼ਬੂਤ ਹੋਵੇ। ਤੁਹਾਡੇ ਕੋਲ ਤਜਰਬਾ ਆ, ਤੁਸੀਂ ਇੱਕ ਇੱਕ ਦੋ ਦੋ ਵਾਰੀ ਐਮਐਲਏ ਰਹਿ ਸੁੱਕੇ ਚੁੱਕੇ ਜੇ ਤੁਸੀਂ, ਮਤਲਬ ਕੋਈ ਇਹਨਾਂ ਨੂੰ ਜ਼ਿਲ੍ਹੇ ਵੰਡ ਦਿਓ, ਜਿਹੜੇ ਹਲਕੇ ਮਾੜੇ ਆ, ਜਿੱਥੇ ਸਾਡੀ ਕਾਂਗਰਸ ਪਾਰਟੀ ਆ, ਉਹ ਜ਼ਿਲ੍ਹਾ ਦਿਓ ਇਹਨਾਂ ਨੂੰ, ਹਲਕੇ ਦਿਓ ਇਹਨਾਂ ਨੂੰ, ਇਸ ਕਰਕੇ ਇਹ ਆਪਦੀ ਪਾਰਟੀ ਨੂੰ ਮਜ਼ਬੂਤ ਬਣਾ ਸਕਣ।
ਮਿੱਠਾ ਜੀ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗਾ ਕਿ ਜਿਹੜੇ ਲੀਡਰ ਵਾਕਈ ਪੰਜਾਬ ਦਾ ਭਲਾ ਕਰ ਸਕਦੇ ਨੇ, ਜਿਸ ਤਰ੍ਹਾਂ ਸੁਖਪਾਲ ਸਿੰਘ ਜੀ ਖਹਿਰਾ ਨੇ, ਹਾਂ, ਉਹਨਾਂ ਨੂੰ ਦਬਾ ਲਿਆ ਜਾਂਦਾ ਹੈ, ਫਿਰ ਉਹਨਾਂ ਦੇ ਪਰਚੇ ਕੀਤੇ ਜਾਂਦੇ ਨੇ। ਕੀ ਵਾਕਈ ਜਿਹੜਾ ਪੰਜਾਬ ਨੂੰ ਸਹੀ ਸੇਧ ਦੇਣ ਵਾਲਾ ਹੈ ਤੇ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਉਣ ਵਾਲਾ ਲੀਡਰ ਹੈ, ਉਹਨੂੰ ਇਸੇ ਤਰ੍ਹਾਂ ਦਬਾਅ ਪਾ ਲਿਆ ਜਾਵੇਗਾ?
ਯਾਰ, ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਮੇਰੇ ਵੱਡੇ ਭਰਾ ਨੇ, ਉਹ ਕਦੋਂ ਦੱਬੇ ਗਏ ਆ? ਜਾਂ ਤੇ ਉਹ ਦੱਬੇ ਦੱਬੇ ਗਏ ਤੇ ਆਪਾਂ ਇਸ ਕਰਕੇ ਸਮਝੀਏ ਨਾ ਵੀ ਉਹ ਪੰਜਾਬ ਛੱਡ ਗਏ ਹੋਣਾ, ਜਾਂ ਉਹ ਪੰਜਾਬ ਜਾਂਦੇ ਨਹੀਂ। ਅਸੀਂ ਤੇ ਰੋਜ਼ ਪੰਜਾਬ 'ਚ ਦੋਵੇਂ ਭਰਾ ਜਾਂਦੇ ਆ। ਹੁਣ ਫੇਰ ਸਾਡੀ ਤਿਆਰੀ ਆ, ਅੱਠ ਤਰੀਕ ਲੰਘ ਲੈਣ ਦੋ, ਆ ਜਿਹੜੀ ਨਡਾਲੇ ਇਲੈਕਸ਼ਨ 'ਚੋਂ ਬਿਜੀ ਨੇ, ਫੇਰ ਅਸੀਂ ਜਗ੍ਹਾ ਜਗ੍ਹਾ ਜਾਵਾਂਗੇ, ਲੋਕਾਂ ਨੂੰ ਅਸੀਂ ਲਾਮਬੰਦ ਕਰਾਂਗੇ, ਆਪਣੀ ਸਰਕਾਰ ਬਣਾਉਣ ਵਾਸਤੇ ਨਾਲ ਜੋੜਾਂਗੇ ਵੀ ਵਧੀਆ ਸਰਕਾਰ ਲਿਆਈਏ। ਉਹ ਕਦੋਂ ਦੱਬੇ ਗਏ ਆ? ਇਹ ਜੋ ਮਰਜ਼ੀ ਕਰ ਲੈਣ, ਉਹ ਨਾ ਅੱਜ ਦੱਬੇ ਜਾਣ ਨਾ ਉਹ ਕੱਲ੍ਹ ਦੱਬੇ ਜਾਣ। ਪਰ ਮੈਂ ਇੱਕ ਗੱਲ ਕਹਿ ਦਿਆਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਮਾਝੇ ਦੇ ਜੰਮੇ ਆ, ਚਾਰ ਪੀੜ੍ਹੀਆਂ ਵੈਰ ਨਹੀਂ ਛੱਡਦੇ। ਜਿੱਦਣ ਅਸੀਂ ਪਾਵਰ 'ਚ ਆ ਗਏ, ਪਹਿਲਾ ਪਰਚਾ ਇਹ ਮੁੱਖ ਮੰਤਰੀ ਦੇ ਦਿਆਂਗੇ। ਇੱਥੇ ਤੁਸੀਂ ਦੋਵੇਂ, ਇੱਥੇ ਮੈਂ ਜੇ। ਮੈਨੂੰ ਚੇਤਾ ਕਰਾ ਦਿਓ ਵੀ ਨਹੀਂ ਦਿੱਤਾ। ਪਹਿਲੀ ਦੀ ਗੱਲ ਤੁਹਾਡਾ ਫੋਨ ਆਉਣ ਤੋਂ ਪਹਿਲਾਂ ਅੰਦਰ ਹੋਵੇ।
ਤਾਂ ਮਿੱਠਾ ਜੀ, ਪਾਰਟੀ ਕਾਂਗਰਸ ਦੀ ਸਰਕਾਰ ਬਣਦੀ ਦੋ ਹਜ਼ਾਰ ਸਤਾਈ 'ਚ, ਤੁਸੀਂ ਐਮਐਲਏ ਹੁੰਦੇ ਹੋ, ਕਿਹੋ ਜਿਹਾ ਕਾਰਜਕਾਲ ਰਹਿੰਦਾ ਹੈ ਤੇ ਕਿਹੋ ਜਿਹੇ ਪਰਚਿਆਂ ਦੀ ਰਾਜਨੀਤੀ ਰਹਿੰਦੀ ਹੈ? ਕਿਉਂਕਿ ਇਹਨਾਂ ਨੇ ਵੀ ਤਾਂ ਕਿਹਾ ਸੀ ਇਹ ਬਿਲਕੁਲ ਅਸੀਂ ਸਾਫ਼ ਸੁਥਰੀ ਰਾਜਨੀਤੀ ਕਰਾਂਗੇ, ਪਰ ਹੋਇਆ ਇਸ ਤੋਂ ਉਲਟ।
ਇਹ ਜਿਹੜੇ ਆ ਨਾ ਸਾਰੇ ਜਦੋਂ ਐਮਐਲਏ ਬਣ ਜਾਂਦੇ ਆ ਨਾ, ਫਿਰ ਇਹ ਅਫਸਰਾਂ ਨਾਲ ਰਲ ਜਾਂਦੇ ਆ, ਫਿਰ ਅਫਸਰ ਇਹਨਾਂ ਨੂੰ ਪੈਸੇ ਦਿੰਦੇ ਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ, ਦੇਸ਼ ਆਜ਼ਾਦ ਹੋਣ ਤੋਂ ਅੱਜ ਤੱਕ ਸਾਡੀਆਂ ਗਲੀਆਂ ਨਾਲੀਆਂ ਨਹੀਂ ਬਣੀਆਂ। ਜੇ ਇਮਾਨਦਾਰੀ ਨਾਲ ਬਣਾਉਂਦੇ ਤੇ ਉਹ ਚਾਂਦੀ ਦੀਆਂ ਬਣ ਜਾਣੀਆਂ ਸੀ।
ਬਿਲਕੁਲ।
ਤੇ ਗਲੀਆਂ ਨਾਲ ਨਾਲੀਆਂ ਹੀ ਇਹਨਾਂ ਦੇ ਕੋਲੇ ਇੱਕ ਰਾਹ ਆ ਪੈਸੇ ਖਾਣ ਦਾ। ਜਿਹੜਾ ਵੀ ਬਣਦਾ ਆ, ਉਹ ਸਭ ਤੋਂ ਪਹਿਲਾਂ ਇਹਨਾਂ ਨਾਲ ਸੈਟਿੰਗ ਕਰਕੇ ਅਫਸਰਾਂ ਨਾਲ ਤੇ ਗਲੀਆਂ ਨਾਲੀਆਂ। ਜੇ ਭ੍ਰਿਸ਼ਟਾਚਾਰ ਤੋਂ ਰਹਿਤ ਹੋਣ, ਕਿਸ ਤਰ੍ਹਾਂ ਨਾਲ ਪਿੰਡਾਂ ਦਾ ਵਿਕਾਸ ਹੋਵੇ? ਕਿਤੇ ਜੇ ਪ੍ਰਮਾਤਮਾ ਨੇ ਮੈਨੂੰ ਮੌਕਾ ਦਿਆ ਦਿੱਤਾ, ਤੁਸੀਂ ਵਿਕਾਸ ਵੇਖੋਗੇ। ਆ ਮੇਰੀ ਕਲਿੱਪ ਰੱਖ ਲਿਓ ਜੇ। ਇੱਕ ਜਿਹੜੇ ਕੰਮ ਹੋਣਗੇ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੇ ਅੱਜ ਤੱਕ ਨਹੀਂ ਹੋਏ, ਲੋਕੀ ਯਾਦ ਕਰਨਗੇ, ਕਈ ਕਿਸੇ ਅਫਸਰ ਨੂੰ ਨਾ ਕਰੇ। ਜਦੋਂ ਕਿਸੇ ਤੋਂ ਅਸੀਂ ਰੁਪਈਏ ਦੇ ਰਵਾਦਾਰ ਹੀ ਨਹੀਂ ਹੋਵਾਂਗਾ, ਉਹ ਜੁਰਤ ਕਰੂਗਾ ਨਾ ਸਰਕਾਰ ਸਰਕਾਰ ਨੂੰ ਨਾ ਕਰੂ ਅਫਸਰ ਕੋਈ? ਇਹ ਸਭ ਜਿਹੜੇ ਭ੍ਰਿਸ਼ਟਾਚਾਰ ਨਾਲ ਲਿਪਤ ਨੇ, ਇਸ ਕਰਕੇ ਜਿਹੜੇ ਕੰਮ ਨਹੀਂ ਹੋ ਰਹੇ, ਇਹ ਅਫਸਰਾਂ ਦੇ ਕਾਣੇ ਨੇ। ਤੇ ਪ੍ਰਮਾਤਮਾ ਜੇਕਰ ਸਾਨੂੰ ਮੌਕਾ ਦਿੰਦਾ ਆ, ਵਾਹਿਗੁਰੂ ਜਾਣੇ ਫਿਰ ਫਿਰ ਵੇਖਿਓ ਕੀ ਹੁੰਦਾ।
ਮਿੱਠਾ ਜੀ, ਨਾ ਤਾਂ ਕੋਈ ਕਿਸਾਨੀ ਦੀ ਗੱਲ ਕਰਦਾ ਏ, ਕਿਉਂਕਿ ਸੂਬਾ ਪ੍ਰਧਾਨ ਹੈ ਸਾਡਾ ਕਿਸਾਨੀ, ਕਿਸਾਨਾਂ ਕਿਸਾਨ ਰੁਲ ਰਹੇ ਨੇ। ਨਾ ਤਾਂ ਕੋਈ ਮੋਦੀ ਸਰਕਾਰ ਕੋਈ ਵਾਅਦਾ ਕਰਦੀ ਆ, ਨਾ ਕੋਈ ਬਜਟ ਦੇ ਵਿੱਚ ਰੱਖਿਆ ਹੈ ਕੋਈ ਵੀ ਐਮਐਸਪੀ ਲਾਗੂ ਹੋਣੀ ਆ ਜਾਂ ਕੋਈ ਇਹਨਾਂ ਨਾਲ ਫੈਸਲਾ ਕਰਨਾ ਹੈ। ਕਿਵੇਂ ਫਿਰ ਪੰਜਾਬ ਦਾ ਭਲਾ ਕਿਵੇਂ ਹੋਵੇਗਾ, ਮਾਝੇ ਦਾ ਭਲਾ ਕਿਵੇਂ ਹੋਵੇਗਾ?
ਯਾਰ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਮਾਝੇ ਦੀ ਨੌ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹਨੂੰ ਮੁਗਲ ਲੁੱਟਦੇ ਆਏ, ਇਹਨੂੰ ਕਈ ਹਮਲਾਵਰ ਆਏ ਜਿਨ੍ਹਾਂ ਲੁੱਟਿਆ, ਪਰ ਪੰਜਾਬ ਉੱਥੇ ਦੀ ਉੱਥੇ ਖੜਾ ਆ। ਪੰਜਾਬ ਨੂੰ ਅੱਜ ਵੀ ਲੁੱਟ ਰਹੇ ਆ, ਪੰਜਾਬ ਨੂੰ ਕੁਝ ਨਹੀਂ ਹੋਣਾ। ਜਿੰਨਾ ਪੰਜਾਬ ਦੇ ਉੱਤੇ ਕਰਜ਼ਾ ਆ, ਇਹ ਛੇ ਮਹੀਨਿਆਂ 'ਚ ਲਹਿ ਜਾਊਗਾ, ਜਦੋਂ ਕੋਈ ਚੰਗਾ ਰਹਿਬਰ ਆ ਗਿਆ, ਕੋਈ ਕਿਸੇ ਨੇ ਕਿਰਪਾ ਕਰਤੀ, ਰੱਬ ਨੇ ਕਰਨੀ ਆ ਅਖੀਰ ਕਿਰਪਾ ਰੱਬ ਨੇ ਕਰਨੀ ਆ, ਚੰਗਾ ਬੰਦਾ ਆਉਣਾ, ਇਹ ਛੇ ਮਹੀਨਿਆਂ 'ਚ ਲੈ ਦੂ। ਅੱਜ ਬਾਰਡਰ ਖੁੱਲ ਜਾਵੇ ਤੇ ਸਾਡੇ ਲੋਕੀ ਫਸਲਾਂ ਉਧਰ ਵੇਚਣ ਭੇਜਣ ਸ਼ੁਰੂ ਸ਼ੁਰੂ ਕਰ ਦੇਣ ਤੇ ਕਰਜ਼ਾ ਲਹਿ ਗਿਆ। ਕਰਜ਼ਾ ਤੇ ਪੰਜਾਂ ਮਹੀਨੇ ਛੇ ਮਹੀਨੇ ਲੈ ਜਾਣਾ ਤੇ ਪੰਜਾਬ ਨੂੰ ਕੁਝ ਨਹੀਂ ਹੁੰਦਾ। ਪੰਜਾਬ ਜਿਹੜਾ ਫਿਰ ਵੀ ਗੁਰੂਆਂ ਪੀਰਾਂ ਦੀ ਧਰਤੀ ਆ। ਤੇ ਜਿਹੜੇ ਕਿਸਾਨ, ਕਿਸਾਨੀ ਸਾਨੂੰ ਬਾਬੇ ਨਾਨਕ ਨੇ ਦਿੱਤੀ ਆ। ਬਾਬੇ ਨਾਨਕ ਨੇ ਹਲ ਵਾਹ ਕੇ ਉੱਨੀ ਮਹੀਨੇ ਪੰਜ ਉੱਨੀ ਸਾਲ ਪੰਜ ਮਹੀਨੇ ਇਹ ਹਲ ਵਾਹ ਕੇ ਉਹਨੇ ਸਾਨੂੰ ਜਾਚ ਸਿਖਾਈ ਆ ਵੀ ਇਸ ਤਰ੍ਹਾਂ ਰੋਟੀ ਖਾਇਓ ਜੀ, ਇਸ ਤਰ੍ਹਾਂ ਕਿਰਤ ਕਰਿਓ ਜੀ। ਇਹ ਸਰਕਾਰਾਂ ਪੰਜਾਬ ਦੀਆਂ ਹੋਣ, ਇਹ ਸੈਂਟਰ ਦੀਆਂ ਹੋਣ, ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਸਾਡੇ ਜਿਹੜੇ ਸਾਡੀ ਜਿਹੜੀ ਕਿਸਾਨੀ ਆ ਉਹ ਕਦੀ ਨਹੀਂ ਮਰਦੀ। ਇਹ ਹਮੇਸ਼ਾ ਰਹਿੰਦੀ ਦੁਨੀਆ ਤੱਕ, ਜਿੰਨਾ ਚਿਰ ਤੱਕ ਦੁਨੀਆ ਇਹ ਵੱਧਦੀ ਫੁੱਲਦੀ ਰਹੂਗੀ।
ਮਿੱਠਾ ਜੀ, ਕਿਹੋ ਜਿਹੇ ਲੀਡਰ ਚਾਹੀਦੇ ਨੇ ਜਿਹੜੇ ਵਾਕਈ ਪੰਜਾਬ ਦਾ ਭਲਾ ਕਰ ਸਕਦੇ ਨੇ ਤੇ ਪੰਜਾਬ ਨੂੰ ਫਿਰ ਉਹ ਪੁਰਾਣਿਆਂ ਪੰਜਾਬ ਵਰਗਿਆਂ ਲੀਹਾਂ ਤੇ ਲਿਆ ਸਕਦੇ ਨੇ?
ਇਮਾਨਦਾਰ ਲੀਡਰ ਚਾਹੀਦੇ ਆ ਜਿਹੜੇ ਭ੍ਰਿਸ਼ਟਾਚਾਰ ਤੋਂ ਰਹਿਤ ਹੋਣ। ਇੱਕ ਵਾਰ ਪੁਰਾਣੀ ਕਹਾਵਤ ਆ, ਸਰਦਾਰ ਸੁਖਜਿੰਦਰ ਸਰਦਾਰ ਸੁਖਜਿੰਦਰ ਸਿੰਘ ਰੰਧਾ ਖਹਿਰਾ ਸਾਹਿਬ ਦੇ ਫਾਦਰ ਸਰਦਾਰ ਸੁਖਜਿੰਦਰ ਸਿੰਘ ਖਹਿਰਾ ਜੀ ਨੇ ਡੀਸੀ ਨੂੰ ਚਪੇੜ ਮਾਰੀ ਉੱਥੇ ਜਾ ਕੇ ਕਿਸੇ ਪਿੰਡ ਦੇ ਕੰਮ ਵਾਸਤੇ। ਉਹੋ ਜਿਹੇ ਲੀਡਰ ਹੋਣ।
ਉਹੋ ਜਿਹੇ ਲੀਡਰ ਹੋਣ। ਇੱਕ ਮਿਨਿਸਟਰ ਹੁੰਦਾ ਸੀ ਉਹਨਾਂ ਦੇ ਨਾਲ, ਜਿਹਦੀ ਘਰ ਵਾਲੀ ਲੁਧਿਆਣੇ ਲਾਈਨ 'ਚ ਲਾ ਕੇ ਸੀਮੈਂਟ ਲੈ ਰਹੀ ਬੋਰੀ, ਉਦੋਂ ਡੀਸੀ ਪਰਮਿਟ ਤੇ ਸੀਮੈਂਟ ਦਿੰਦਾ ਹੁੰਦਾ ਸੀ। ਉਹੋ ਜਿਹੇ ਬੰਦੇ ਆਉਣ। ਜੇ ਉਹੋ ਜਿਹੇ ਬੰਦੇ ਆਉਣਗੇ, ਉੱਤੇ ਰੱਬ ਆ, ਉਹ ਲਿਆਊਗਾ ਚੱਕਰੀ ਘੁਮਾ ਕੇ ਫੇਰ ਉੱਥੇ। ਤੇ ਉਹੋ ਜਿਹੇ ਬੰਦੇ ਆਉਣਗੇ, ਪੰਜਾਬ ਦਾ ਭਲਾ ਹੋਊਗਾ, ਲੋਕ ਪੰਜਾਬ ਨੂੰ ਵੇਖਣ ਆਉਣਗੇ ਪਹਿਲਾਂ ਵਾਂਗੂ, ਜਿਸ ਤਰ੍ਹਾਂ ਗੋਰੇ ਆਣ ਕੇ ਕੰਮ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ। ਇਹਦੇ ਹੀ ਤੇ ਆਏ ਨਹੀਂ, ਇਹ ਆਂਦਾ ਸੀ ਆਉਣਗੇ। ਇਹਦੇ ਹੀ ਤੇ ਡਰਦੇ ਭੱਜਦੇ ਵੀ ਕਦੇ ਕੋਈ ਮਾਰ ਨਾ ਦੇਵੇ ਗੈਂਗਸਟਰ ਜਾਂ ਕੋਈ ਸਾਡਾ ਸਮਾਨ ਨਾ ਖੋਹ ਕੇ ਲੈ ਜੇ। ਇਹਦੇ ਹੀ ਤੇ ਆਉਂਦੇ ਨਹੀਂ, ਪਰ ਆਊਗਾ ਟਾਈਮ, ਉਹ ਪਰਮਾਤਮਾ ਲਿਆਊਗਾ ਜ਼ਰੂਰ।
ਤਾਂ ਜਿਹੜਾ ਕਾਂਗਰਸ ਦੀ ਸਰਕਾਰ ਆ, ਤੁਹਾਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਚ ਪੱਕੀ ਆ? ਕਿਉਂਕਿ ਆਮ ਆਦਮੀ ਪਾਰਟੀ ਵੀ ਕਹਿੰਦੀ ਆ ਕਿ ਤਿੰਨਾਂ ਸਾਲਾਂ 'ਚ ਬਹੁਤ ਵਿਕਾਸ ਕਰਾਇਆ ਏ ਤੇ ਦੁਬਾਰਾ ਜਿਹੜੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਆਊਗੀ।
ਵਿਕਾਸ ਤੁਸੀਂ ਵੇਖ ਲਓ ਕੀ ਹੋਇਆ। ਸਾਡੇ ਜ਼ਿਲ੍ਹੇ ਦੇ ਵਿੱਚ ਇੱਕ ਕਾਂਗਰਸ ਸਰਕਾਰ ਦੇ ਵਿੱਚ ਸਰਦਾਰ ਹਰਮਿੰਦਰ ਸਿੰਘ ਗਿੱਲ ਨੇ ਲਾਅ ਯੂਨੀਵਰਸਿਟੀ ਲਿਆਂਦੀ ਸੀ ਕੈਰੋਂ, ਜਿਹੜਾ ਬਹੁਤ ਵੱਡੀ ਵਧੀਆ ਯੂਨੀਵਰਸਿਟੀ ਸੀ। ਹਰ ਇੱਕ ਜਿਹੜੇ ਬੰਦੇ ਦੀ ਪਹੁੰਚ ਤੋਂ ਦੂਰ ਸੀ ਯੂਨੀਵਰਸਿਟੀ ਕਾਲਜ, ਗਰੀਬ ਪਰਿਵਾਰ ਦੀ, ਉਹਨਾਂ ਦੇ ਵੀ ਬੱਚੇ ਮੁੰਡੇ ਕੁੜੀਆਂ ਉੱਥੇ ਲਾਅ ਕਰਨੇ ਦੇ ਵੱਡੇ ਵੱਡੇ ਵਕੀਲ ਜੱਜ ਬਣ ਕੇ ਨਿਕਲਣੇ ਸੀ। ਉਹ ਸਰਕਾਰ ਬਣਦਿਆਂ ਹੀ ਇਹਨਾਂ ਬੰਦ ਕਰ ਦਿੱਤੀ। ਇਹਨਾਂ ਨੂੰ ਸਵਾਲ ਕਰੋ ਲਾਲਜੀਤ ਭੁੱਲਰ ਨੂੰ, ਭਗਵੰਤ ਮਾਨ ਜੀ ਨੂੰ, ਵੀ ਉਹ ਕਿਉਂ ਬੰਦ ਕੀਤੀ, ਉਹਦਾ ਫੰਡ ਕਿਉਂ ਨਹੀਂ ਜਾਰੀ ਕੀਤਾ ਗਿਆ? ਯੂਨੀਵਰਸਿਟੀ ਬੰਦ ਕਰ ਦਿੱਤੀ ਗਈ, ਉਹ ਤੋਂ ਨਵਾਂ ਪ੍ਰੋਜੈਕਟ ਤੇ ਕੀ ਲਿਆਉਣਾ ਸੀ ਇਹਨੇ? ਸਵਾਲ ਤੇ ਫਿਰ ਹੈ ਨਾ, ਕੋਈ ਹੋਰ ਪ੍ਰੋਜੈਕਟ ਆਉਂਦੇ, ਕੋਈ ਕਿਸਾਨਾਂ ਵਾਸਤੇ ਮਿੱਲ ਆਉਂਦੀ, ਕੋਈ ਕਿਸਾਨਾਂ ਵਾਸਤੇ ਵੱਡੇ ਪ੍ਰੋਜੈਕਟ ਆਉਂਦੇ। ਪੰਜਾਬ ਦੇ ਵਿੱਚ ਕਈ ਲੱਗੇ ਆ, ਆ ਮਾਨਸਾ ਸੰਗਰੂਰ ਵਾਲੇ ਕਈ ਫੈਕਟਰੀਆਂ ਨੇ, ਕੋਈ ਵੱਖਰੀ, ਕੋਈ ਕੁਛ, ਕੋਈ ਕੁਛ, ਕੋਈ ਕੁਛ, ਕੋਈ ਕੋਈ ਕਿਤੇ ਆਲੂ ਲੱਗਦੇ ਆ, ਚਿਪਸ ਬਣਾਉਣ ਵਾਲੀ ਫੈਕਟਰੀ ਆ ਆਲੂਆਂ ਦੇ ਲਾਗੇ, ਇਹੋ ਜਿਹੀਆਂ ਚੀਜ਼ਾਂ ਲਿਆਉਂਦੇ। ਸਾਡੇ ਕੋਲ ਦੱਸੋ ਕੀ ਆਇਆ? ਸਵਾਲ ਕਰੋ ਇਹਨਾਂ ਨੂੰ ਜਿਹੜੇ ਪਹਿਲਾਂ ਸਰਕਾਰ 'ਚ ਰਹਿ ਗਏ ਨੇ, ਇਹਨਾਂ ਕੀ ਲਿਆਂਦਾ? ਉਹ ਤੇ ਚਲਾ ਨਹੀਂ ਸਕੇ, ਨਵਾਂ ਇਹਨਾਂ ਇਹਨਾਂ ਕੀ ਲਿਆਂਦਾ? ਦੋ ਸਾਲ ਰਹਿ ਗਏ, ਅਜੇ ਹੀ ਲੈ ਆਉਣਾ। ਕੋਈ ਹਾ ਦਾ ਨਾਅਰਾ ਮਾਰਨ, ਕੋਈ ਗੱਲ ਕਰਨ, ਸਾਨੂੰ ਪਤਾ ਹੋਵੇ ਵੀ ਇਹ ਜਾ ਕੇ ਲੜਨ ਡਏ ਆ ਮੁੱਖ ਮੰਤਰੀ ਨਾਲ ਆਪਦਾ ਕੋਈ ਲਿਆਉਣ ਵਾਸਤੇ, ਕੋਈ ਪ੍ਰਾਈਵੇਟ ਕੰਪਨੀਆਂ ਨੂੰ ਅਪਰੋਚ ਕਰ ਰਹੇ ਆ। ਇਹ ਕਦੀ ਸੁਣੀ ਜੇ ਕਿ ਐਮਐਲਏ ਮੰਤਰੀ ਦੀ ਗੱਲ ਕੋਈ ਇਹੋ ਜਿਹੀ?
ਮਿੱਠਾ ਮਿੱਠਾ ਜੀ, ਇੱਕ ਸਵਾਲ ਆ, ਇਹ ਵੀ ਪਹਿਲੀ ਵਾਰੀ ਹੋਇਆ ਕਿ ਪੰਜਾਬ ਦਾ ਲੁੱਟ ਕੇ ਦਿੱਲੀ 'ਚ ਲਾ ਰਹੇ ਆਪਾਂ।
ਮੈਂ ਤੇ ਪਹਿਲੀ ਵਾਰ ਹੀ ਵੇਖ ਰਿਹਾ, ਪਹਿਲਾਂ ਤਾਂ ਮੈਂ ਕਦੀ ਵੇਖਿਆ ਨਹੀਂ। ਹੁਣ ਹੀ ਮਤਲਬ ਪਤਾ ਲੱਗਦਾ ਵੀ ਉੱਥੇ ਦੋ ਬੰਦੇ ਸੀਐਮ ਹਾਊਸ ਬੈਠੇ ਜੀ, ਚਾਰ ਉਹਦੇ ਦਫ਼ਤਰ 'ਚ ਬੈਠੇ ਆ ਜੀ, ਤੇ ਮੈਂ ਤੇ ਹੁਣ ਹੀ ਵੇਖ ਰਿਹਾ ਜੀ। ਪਹਿਲਾਂ ਮੈਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਸਾਢੇ ਚਾਰ ਸਾਲ ਮੇਰਾ ਮੁੱਖ ਮੰਤਰੀ ਦੇ ਘਰ ਆਉਣ ਜਾਣ ਸੀ, ਤੁਹਾਨੂੰ ਪਤਾ ਹੀ ਆ, ਹਫ਼ਤੇ ਦੇ ਵਿੱਚ ਮੈਂ ਪੰਜ ਦਿਨ ਉੱਥੇ ਰਹਿੰਦਾ ਸੀ। ਮੇਰੇ ਸਾਹਮਣੇ ਤੇ ਉਦੋਂ ਕੁਝ ਕਦੀ ਗਿਆ ਨਹੀਂਗਾ, ਉਹ ਵੀ ਹੋਣੀ ਆ ਮੇਰੇ ਸਾਹਮਣੇ ਤੇ ਕਦੀ ਨਹੀਂ। ਮੈਂ ਤੁਹਾਨੂੰ ਖੁੱਲ੍ਹ ਕੇ ਜਾਂ ਕਿਸੇ ਨੇ ਵੇਖਿਆ ਦੱਸੋ। ਹੁਣ ਤੇ ਬੱਚਾ ਬੱਚਾ ਕਹਿਣ ਡਿਆ ਜੀ, ਮਤਲਬ ਸਾਹਮਣੇ ਬੈਠੇ ਨੇ, ਸਾਰੀ ਕਮਾਂਡ ਉਹਨਾਂ ਦੇ ਹੱਥ 'ਚ ਆ। ਤੁਹਾਡੀ ਬਿਜ਼ਨਸਮੈਨਾਂ ਨਾਲ ਗੱਲ ਕਰਾ ਦਿਆਂਗੇ ਕਿ ਵੱਡੇ ਬਿਜ਼ਨਸਮੈਨਾਂ ਨਾਲ ਗੱਲ ਕਰਾ ਦੂੰਗਾ, ਮੈਂ ਖੁਦ ਕਰਾ ਦੂੰਗਾ, ਚੰਡੀ ਆਫ ਕੈਮਰਾ ਕਰਾ ਦੂੰਗਾ ਤੁਹਾਡੀ ਗੱਲ। ਜਿਹੜੇ ਕਹਿਣਗੇ ਚੰਡੀਗੜ੍ਹ ਮੇਰੇ ਕੋਲ ਆ ਜਿਓ, ਦੋ ਚਾਰ ਪੰਜ ਦਿਨ ਰਿਹੋ, ਫਿਰ ਉਹ ਕਹਿਣਗੇ ਵੀ ਅਸੀਂ ਜਾ ਕੇ ਆਏ ਹਾਂ, ਦੇ ਕੇ ਆਏ, ਕਰਕੇ ਆਏ, ਬਸ।
ਤਾਂ ਮਿੱਠਾ ਜੀ, ਅਖੀਰ ਦੇ ਵਿੱਚ ਕੋਈ ਪੰਜਾਬ ਦੇ ਲੋਕਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਜੇ? ਕਿਉਂਕਿ ਕਾਂਗਰਸ ਹੀ ਜਿਹੜੀ ਆ ਪੰਜਾਬ ਦਾ ਭਲਾ ਕਰ ਸਕਦੀ ਆ, ਤੇ ਅਸੀਂ ਤੇ ਅਰਦਾਸ ਕਰਦੇ ਹਾਂ ਕਿ ਸਾਡਾ ਵੀਰ ਕਿਰਨਜੀਤ ਮਿੱਠਾ ਵੀ ਐਮਐਲਏ ਹੋਵੇ ਤਾਂ ਮੰਤਰੀ ਬਣੇ, ਤਾਂ ਉਹਦਾ ਉਹਦਾ ਵੀ ਕਾਰਜਕਾਲ ਦੇਖੀਏ।
ਉਹ ਤੇ ਵਾਹਿਗੁਰੂ ਦੇ ਹੱਥ ਆ, ਪ੍ਰਮਾਤਮਾ ਦੇ, ਅਕਾਲ ਪੁਰਖ ਦੇ, ਜੇ ਉਹਨੇ ਚਾਹਿਆ ਤੇ ਉਹ ਕੀ ਨਹੀਂ ਕਰ ਸਕਦਾ। ਹਾਂਜੀ, ਤੇ ਉਹਦੇ ਮੇਰੀ ਤੇ ਵਾਕ ਪ੍ਰਮਾਤਮਾ ਦੀ ਆ, ਪਤਾ ਨਹੀਂ ਉਹਦੀ ਕੀ ਮਰਜ਼ੀ ਆ, ਆਪਾਂ ਤੇ ਆਪਣੀ ਮਿਹਨਤ ਕਰਨ ਡਏ ਆ। ਪਰ ਮੈਂ ਬੇਨਤੀ ਕਰਦਾ ਪੰਜਾਬ ਦੇ ਲੋਕਾਂ ਨੂੰ, ਆਪਣੇ ਮਾਝੇ ਦੇ ਦਿਆਂ ਨੂੰ ਵੀ, ਪੰਜਾਬ ਦਿਆਂ ਨੂੰ ਵੀ, ਬੰਦਾ ਵੇਖ ਕੇ ਚੁਣਿਓ ਜੇ। ਉਹ ਨਾ ਹੋਵੇ ਵੀ ਤੁਸੀਂ ਦਵਾ ਦਵ ਕਰਕੇ ਵੋਟਾਂ ਪਾ ਦਿਓ ਅੱਖਾਂ ਮੀਟ ਕੇ, ਚੌਂ ਮਹੀਨਿਆਂ ਪਿੱਛੋਂ ਫਿਰ ਤੁਸੀਂ ਰੋਵੋ। ਬੰਦਾ ਵੇਖ ਕੇ ਚੁਣਿਓ ਜੇ ਜਿਹਦੀ ਤੁਸੀਂ ਬਾਂਹ ਮਰੋੜ ਸਕਦੇ ਜੇ, ਕੋਲ ਬਹਿ ਕੇ ਉਹਦੇ ਚਾਹ ਪੀ ਕੇ, ਰੋਟੀ ਖਾ ਕੇ ਉਹਨੂੰ ਕੰਮ ਦੱਸ ਸਕਦੇ ਜੇ ਉਹਨੂੰ ਨਾਲ। ਇਹ ਨਾ ਹੋਵੇ ਵੀ ਅਗਲਾ ਮੂੰਹ 'ਚੋਂ ਅਜੇ ਤੁਸੀਂ ਗੱਲ ਹੀ ਕੱਢਣ ਡਏ ਹੁਣ ਤੇ ਅਗਲਾ ਕਵੇ ਪਹਿਲੇ ਲੀਡਰਾਂ ਨੂੰ, ਮੈਂ ਸੁਣ ਲਈ ਆ, ਬਸ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਗੱਲ ਅਗਲੇ ਨੇ ਦੱਸੀ ਨਹੀਂ ਹੁੰਦੀ, ਗੱਲ ਦਸ ਪੈਸੇ ਦੱਸੀ ਹੁੰਦੀ ਆ, ਉਹ ਆਂਦਾ ਹੋ ਜਾਊਗਾ, ਮੈਂ ਸਮਝ ਲਿਆ, ਪਤਾ ਨਹੀਂ ਬ੍ਰਹਮ ਗਿਆਨੀ ਪਹਿਲੇ ਲੀਡਰ। ਹਾਂਜੀ, ਤੇ ਇਹ ਕਰਕੇ ਮੈਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਹੁਣ ਬੰਦਾ ਵੇਖ ਕੇ ਚੁਣਿਓ ਜੇ, ਵੀ ਫੇਰ ਪਛਤਾਇਓ ਨਾ।
ਧੰਨਵਾਦ ਜੀ। ਤਾਂ ਇਹ ਸਨ ਕਾਂਗਰਸ ਕਿਸਾਨ ਵਿੰਗ ਦੇ ਪੰਜਾਬ ਪ੍ਰਧਾਨ ਕਿਰਨਜੀਤ ਮਿੱਠਾ, ਕਾਂਗਰਸ ਦੇ ਸਾਬਕਾ ਪ੍ਰਧਾਨ ਵੀ ਰਹੇ ਨੇ ਤਰਨਤਾਰਨ ਜ਼ਿਲ੍ਹੇ ਦੇ, ਜਿਨ੍ਹਾਂ ਨੇ ਦੱਸਿਆ ਹੈ ਕਿ ਨਾ ਤਾਂ ਸੁਖਪਾਲ ਸਿੰਘ ਖਹਿਰਾ ਇਹਨਾਂ ਦੇ ਥੱਲੇ ਦੱਬਿਆ ਹੈ ਤੇ ਨਾ ਹੀ ਦੱਬਿਆ ਰਹਿ ਸਕਦਾ ਹੈ, ਕਿਉਂਕਿ ਉਹ ਪੰਜਾਬ ਦਾ ਭਲਾ ਕਰਨ ਨਿਕਲੇ ਨੇ, ਉਹਨਾਂ ਦੇ ਕਰੀਬੀ ਨੇ, ਉਹਨਾਂ ਦੇ ਨਾਲ ਰਹਿੰਦੇ ਨੇ, ਹਰ ਵਕਤ ਪੰਜਾਬ ਦੇ ਵਿੱਚ ਸਿਆਸਤ ਵੀ ਕਰਦੇ ਨੇ, ਹਰ ਥਾਂ ਤੇ ਜਾਂਦੇ ਨੇ। ਤਾਂ ਉਹਨਾਂ ਨੇ ਕਿਹਾ ਹੈ ਕਿ ਜਦੋਂ ਵੀ ਕਾਂਗਰਸ ਦੀ ਸਰਕਾਰ ਬਣੀ, ਸਭ ਤੋਂ ਪਹਿਲਾਂ ਪਰਚਾ ਜਿਹੜਾ ਭਗਵੰਤ ਮਾਨ ਤੇ ਦਰਜ ਹੋਵੇਗਾ ਤੇ ਉਹ ਸਲਾਖਾਂ ਦੇ ਪਿੱਛੇ ਹੋਊਗਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਏਟੀ Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।